ਸਿਰਫ ਇੱਕ ਕਿਸਾਨੀ ਹੈ ਜਿਹਦਾ ਕੋਈ ਟਾਈਮ ਨਹੀਂ। ਰਾਤ ਦੇ 1:30 ਵਜੇ ਕਹਿੰਦੇ ਲਾਈਟ ਆਊਗੀ, ਨਾ ਪਹਿਲਾਂ ਸੌਂ ਸਕਦਾ ਹੈ, ਨਾ ਬਾਅਦ ਚ। ਸੋ ਅਸੀਂ ਫੈਸਲਾ ਕੀਤਾ ਹੈ ਕਿ ਬਿਜਲੀ ਦਿਓ ਹੀ ਦਿਨੇ ਕਿਸਾਨ ਨੂੰ, ਰਾਤ ਨੂੰ ਖੇਤਾਂ 'ਚ ਸੱਪਾਂ ਦੀਆਂ ਸਿਰੀਆਂ ਕਿਉਂ ਮਿੱਧਣੀਆਂ ਪੈਣ।
Aam Aadmi Party, ਸਰਦਾਰ ਭਗਵੰਤ ਸਿੰਘ ਮਾਨ।
ਅੱਗੇ ਲੋਕਾਂ ਤੇ ਛੱਡ ਦਿਓ ਕਿ ਉਹਨਾਂ ਨੂੰ ਕੌਣ ਸੱਚਾ ਲੱਗਦਾ ਹੈ, ਕੌਣ ਝੂਠਾ ਲੱਗਦਾ ਹੈ, ਕਿਉਂਕਿ ਲੋਕ ਨੇ, ਲੋਕਾਂ ਨੂੰ ਸਭ ਪਤਾ ਹੁੰਦਾ ਹੈ। ਸੋ ਅੱਜ ਤੁਹਾਡਾ ਇੰਨੀ ਭਾਰੀ ਗਿਣਤੀ 'ਚ ਇੱਥੇ ਇਕੱਠੇ ਹੋਣ ਦਾ ਮੈਨੂੰ ਬਹੁਤ ਖੁਸ਼ੀ ਹੋਈ ਹੈ ਔਰ ਸ਼ਹੀਦਾਂ ਦੀ ਧਰਤੀ ਤੋਂ ਸ਼ੁਰੂਆਤ ਹੋ ਰਹੀ ਹੈ। ਮੈਨੂੰ ਲੱਗਦਾ ਪ੍ਰਮਾਤਮਾ ਆਪ ਮਿਹਰ ਕਰੂਗਾ। ਕੱਸੀ ਦੇ ਪਾਣੀ ਤੋਂ ਲੈ ਕੇ ਜਿਹੜਾ ਨਹਿਰੀ ਪਾਣੀ ਹੈ ਉਹ ਪਿੰਡਾਂ ਤੱਕ ਪਹੁੰਚਾਉਣ ਤੋਂ ਲੈ ਕੇ ਬਿਜਲੀ ਦੇ ਥਰਮਲ ਪਲਾਂਟ ਖਰੀਦ ਲਏ ਆਪਾਂ ਨੇ, ਨੌਕਰੀਆਂ ਦੇ ਰਹੇ ਹਾਂ, ਅੱਗੇ ਨੌਕਰੀਆਂ ਹੋਰ ਮਿਲਣਗੀਆਂ।
ਸੜਕ 15 ਸਾਲ ਤੋਂ ਨਹੀਂ ਸੀ ਬਣੀ ਆ, ਹੁਣ ਬਣੀ ਹੈ ਜੀ।
ਉਹੀ ਹੈ ਨਾ, ਨੀਅਤ ਸਾਫ਼ ਹੋਣੀ ਚਾਹੀਦੀ ਹੈ ਤਾਂ 15 ਮਿੰਟਾਂ 'ਚ ਬਣ ਸਕਦੀ ਹੈ। 15 ਸਾਲ ਜਿਹੜੇ ਨੇ ਖੋਟੀ ਨੀਅਤ ਸੀ ਉਹਨਾਂ ਦੀ। ਤੇ ਮੈਂ ਹੁਣ ਆਇਆ ਤਾਂ ਮਾਛੀਵਾੜੇ, ਉਹ ਤੋਂ ਪਹਿਲਾਂ ਮੋਰਿੰਡੇ, ਹਨਾ, ਤੇ ਲੋਕ ਜਿਸ ਤਰੀਕੇ ਨਾਲ ਬਾਹਰ ਨਿਕਲ ਕੇ ਆ ਰਹੇ ਨੇ, ਹਜੇ ਤਾਂ ਇਹ ਕੁਛ ਆਪਾਂ ਸੱਦਾ ਪੱਤਰ ਵੀ ਨਹੀਂ ਦਿੱਤਾ ਤਾਂ ਐਸੀ ਹੈ, ਤੇ ਜਿੱਦੇ ਬੁਲਾ ਕੇ ਕੀਤਾ ਪ੍ਰੋਗਰਾਮ ਉਹਦੇ ਕੀ ਹਾਲ ਹੋਊਗਾ, ਹਨਾ। ਬਜ਼ੁਰਗ ਖੜੇ ਨੇ, ਨੌਜਵਾਨ ਵੀਰ ਖੜੇ ਨੇ, ਮੇਰੇ ਵੱਲੋਂ ਗਰੰਟੀ ਹੈ ਕਿ ਆਪਾਂ ਇੱਥੋਂ ਛੱਡ ਕੇ ਨਹੀਂ ਜਾਣਾ ਮੁਲਕ ਨੂੰ। ਆਪਾਂ ਨੂੰ ਨੌਕਰੀਆਂ ਇੱਥੇ ਹੀ ਦਿਵਾਉਣੀਆਂ, ਕੰਮ ਤੁਹਾਨੂੰ ਇੱਥੇ ਕਰਵਾਉਣੇ ਨੇ, ਫੈਕਟਰੀਆਂ ਤੁਹਾਨੂੰ ਇੱਥੇ ਖੁਲਵਾਉਣੀਆਂ ਨੇ। ਮੈਂ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ। ਇਸ ਸੰਕਟ ਦੀ ਘੜੀ 'ਚ ਆਮ ਆਦਮੀ ਪਾਰਟੀ ਦੇ ਨਾਲ ਖੜੇ ਆ, ਅਰਵਿੰਦ ਕੇਜਰੀਵਾਲ ਦੇ ਨਾਲ ਚਟਾਨ ਵਾਂਗੂ ਖੜੇ ਆ। ਹਰ ਰੋਜ਼ ਉਹਨਾਂ ਕੋਲੇ ਵਕੀਲ ਜਾਂਦੇ ਆ ਤੇ ਰਿਪੋਰਟਾਂ ਦਿੰਦੇ ਆ ਕਿ ਦੇਸ਼ ਦੇ ਵਿੱਚ ਕਿੱਥੇ ਕਿੱਥੇ ਅਰਵਿੰਦ ਕੇਜਰੀਵਾਲ ਜੀ ਤੁਹਾਡੇ ਹੱਕ ਦੇ ਵਿੱਚ ਕੋਈ ਮੁਜ਼ਾਹਰਾ ਹੋਇਆ, ਕੋਈ ਤੁਹਾਡੇ ਹੱਕ ਦੇ ਵਿੱਚ ਮੋਮਬੱਤੀ ਮਾਰਚ ਹੋਇਆ। ਤੇ ਤੁਹਾਡੀ ਜਿਹੜੀ ਪ੍ਰੋਬਲਮ ਹੈ ਇਹਨਾਂ ਨੂੰ, ਜਿਹੜੇ ਰਵਾਇਤੀ ਲੀਡਰ ਨੇ, ਕਿ ਆਮ ਘਰਾਂ ਧੀਆਂ ਪੁੱਤ ਕਿਉਂ ਆ ਗਏ, ਆਮ ਘਰਾਂ ਧੀਆਂ ਪੁੱਤ ਕਿਉਂ ਚੇਅਰਮੈਨ ਬਣ ਗਏ, ਕਿਉਂ ਮਾਰਕੀਟ ਕਮੇਟੀਆਂ ਦੇ ਪ੍ਰਧਾਨ ਬਣ ਗਏ, ਕਿਉਂ ਉਹ ਜਿਹੜੇ ਮੰਤਰੀ ਬਣ ਗਏ, ਕਿਉਂ ਐਮਐਲਏ ਬਣ ਗਏ, ਮੁੱਖ ਮੰਤਰੀ ਬਣ ਗਏ। ਆਹੀ ਪ੍ਰੋਬਲਮ, ਹੋਰ ਕੋਈ ਪ੍ਰੋਬਲਮ ਨਹੀਂ। ਜਿਹੜੇ ਜ਼ੁਲਮ ਕਰਦਿਆਂ ਦੇ ਖਿਲਾਫ ਲੜਨ ਵਾਲੀ ਸਾਡੀ ਧਰਤੀ ਹੈ, ਸਾਡੇ ਗੁਰੂ ਨੇ, ਔਰ ਦੂਜਿਆਂ ਦੇ ਧਰਮਾਂ ਦੀ ਰੱਖਿਆ ਲਈ ਵੀ ਕੁਰਬਾਨੀਆਂ ਦੇਣ ਵਾਲੇ ਆਪਾਂ। ਤਾਂ ਜਦੋਂ ਕਿਤੇ ਸਾਨੂੰ ਪਤਾ ਲੱਗੇ ਕਿ ਧੱਕਾ ਹੋ ਰਿਹਾ ਹੈ, ਆ ਲਾਲਾ ਲਾਜਪਤ ਰਾਏ ਜੀ ਦੀ ਧਰਤੀ ਹੈ, ਜਦੋਂ ਪਤਾ ਲੱਗੇ ਕਿ ਧੱਕਾ ਹੋ ਰਿਹਾ ਤਾਂ ਅਸੀਂ ਖੜਦੇ ਹਾਂ ਤੇ ਅਸੀਂ ਮਜ਼ਲੂਮਾਂ ਦੇ ਹੱਕ 'ਚ ਖੜਦੇ ਹਾਂ ਤੇ ਜ਼ਾਲਮਾਂ ਦੇ ਵਿਰੁੱਧ ਖੜਦੇ ਹਾਂ। 8-10 ਜਗ੍ਹਾ ਤੇ ਰੁਕਿਆ, 8-10 ਜਗ੍ਹਾ ਤੇ ਇੱਕੋ ਹੀ ਚੀਜ਼ ਸਾਂਝੀ ਜਿਹੜੀ ਸੁਣਨ ਨੂੰ ਮਿਲੀ ਕਿ ਜੀ 2 ਸਾਲਾਂ 'ਚ ਤੁਸੀਂ ਕਰਤਾ, ਦੂਜੇ ਪਾਸੇ ਵਾਲੇ 70 ਸਾਲਾਂ 'ਚ ਨਹੀਂ ਕਰ ਸਕੇ। ਕੋਈ ਕਹਿੰਦਾ ਮੇਰੇ ਭਤੀਜੇ ਨੂੰ ਨੌਕਰੀ ਮਿਲ ਗਈ, ਕੋਈ ਕਹਿੰਦਾ ਜੀ ਸਾਡੇ ਪਿੰਡ ਚਾਰ ਨੌਕਰੀਆਂ ਮਿਲ ਗਈਆਂ, ਕੋਈ ਕਹਿੰਦਾ ਜੀ 25 ਸਾਲ ਬਾਅਦ ਸਾਡੇ ਪਿੰਡ ਕੱਸੀਆਂ ਦਾ ਪਾਣੀ ਪਹੁੰਚ ਗਿਆ। ਇੱਕ ਨੇ ਗੱਲ ਉਹ ਕਹੀ, ਉਹ ਕਹਿੰਦਾ ਜੀ ਸਾਰੀ ਕਣਕ ਪੱਕ ਗਈ, ਪਰ 2-4 ਦਿਨਾਂ ਨੂੰ ਹੁਣ ਕਣਕ ਵੱਢਾਂਗੇ। ਪਹਿਲੀ ਵਾਰ ਹੋਇਆ ਹੈ ਕਿ ਸਾਰੀ ਕਣਕ ਪਕਾਉਣ ਵੇਲੇ ਇੱਕ ਵਾਰੀ ਵੀ ਸਾਨੂੰ ਰਾਤ ਨੂੰ ਖੇਤ ਨਹੀਂ ਜਾਣਾ ਪਿਆ ਜੀ, ਬਿਜਲੀ ਤੇ ਨਹੀਂ ਆਈ ਜਾਂਦੀ ਹੈ।
पंजाब की शान बचाने के लिए, पंजाब की आबरू की रक्षा के लिए और आपके आम आदमी की इस सरकार की ताकत को बनाए रखने के लिए भगवंत मान साहब अकेले संसद में होते थे, अकेले होते थे संसद में, संसद हिला के रखते थे। आज सोचो कि 13 के 13 जब भगवंत मान साहब वहां पहुंच जाएंगे, 13 भगवंत मान आप दे दो, मैं गारंटी देता हूं कि संसद पंजाब की मर्जी से चलेगा।
ਨੌਕਰੀਆਂ ਦੇਣ ਵਾਰੀ ਕਹਿੰਦੇ ਇਹਨਾਂ ਦੇ ਡਾਂਗਾਂ ਮਾਰੋ, ਇਹਨਾਂ ਨੂੰ ਕੁੱਟੋ, ਸਾਡੇ ਕੋਲ ਨਹੀਂ ਹੈਗਾ। ਉਹ ਯਾਰ, ਮੈਨੂੰ ਇਹ ਦੱਸੋ, ਨਾ ਤਾਂ ਕੋਈ ਨਵਾਂ ਸਕੂਲ ਬਣਾਇਆ, ਫਿਰ ਖਜ਼ਾਨਾ ਕਿਵੇਂ ਖਾਲੀ ਹੋ ਗਿਆ? ਨਾ ਨਵੀਂ ਯੂਨੀਵਰਸਿਟੀ ਬਣਾਈ, ਖਜ਼ਾਨਾ ਕਿਵੇਂ ਖਾਲੀ ਹੋ ਗਿਆ? ਨਾ ਸਰਕਾਰੀ ਹਸਪਤਾਲ ਨਵਾਂ ਬਣਾਇਆ, ਖਜ਼ਾਨਾ ਕਿਵੇਂ ਖਾਲੀ ਹੋ ਗਿਆ? ਨਾ ਸੜਕਾਂ ਬਣਾਈਆਂ ਨਵੀਆਂ, ਸੜਕਾਂ ਸਾਰੀਆਂ ਟੋਲ ਪਲਾਜ਼ੇ ਵਾਲਿਆਂ ਨੇ ਬਣਾਈਆਂ ਨੇ, ਖਜ਼ਾਨਾ ਕਿਵੇਂ ਖਾਲੀ ਹੋ ਗਿਆ? ਨਾ ਕੋਈ ਨੌਕਰੀ ਦਿੱਤੀ, ਖਜ਼ਾਨਾ ਕਿਵੇਂ ਖਾਲੀ ਹੋ ਗਿਆ? ਅਸਲ 'ਚ ਨੀਅਤ ਖਾਲੀ ਸੀ ਤਾਂ ਖਜ਼ਾਨਾ ਖਾਲੀ ਸੀ। ਆਪਣੀ ਨੀਅਤ ਭਰੀ ਹੋਈ ਹੈ ਤਾਂ ਖਜ਼ਾਨਾ ਵੀ ਭਰਿਆ ਹੋਊਗਾ।